ਸਤਿ ਸ਼੍ਰੀ ਅਕਾਲ ਜੀ ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ ਅੱਜ ਦੀ ਵੀਡੀਓ ਵਿੱਚ ਅਸੀਂ ਦੱਸਣ ਵਾਲੇ ਹਾਂ ਕਿ ਦੋ ਲੌਂਗ ਜੇਕਰ ਤੁਸੀਂ ਇਹ ਆਪਣੇ ਮੂੰਹ ਵਿੱਚ ਰੱਖਦੇ ਹੋ ਇਹ ਵਾਲਾ ਦੋ ਲੌਂਗ ਵਾਲਾ ਉਪਾਅ ਕਰਦੇ ਹੋ ਤਾਂ ਤੁਸੀਂ ਸਾਹਮਣੇ ਵਾਲੇ ਬੰਦੇ ਨੂੰ ਆਪਣਾ ਗੁਲਾਮ ਬਣਾ ਸਕਦੇ ਹੋ ਹਾਂਜੀ ਕਹਿਣ ਦਾ ਪਾਵਰ ਇਹ ਹੈ ਕਿ ਸਾਹਮਣੇ ਵਾਲੇ ਬੰਦੇ ਤੋਂ ਤੁਸੀਂ ਆਪਣੀ ਹਰ ਗੱਲ ਮੰਨਵਾ ਸਕਦੇ ਹੋ पर इस नाल नाल वास्ते यह जानना बहुत जरूरी है इस उपा बारे कि जेकर तुम तो कोई गलत मकसद वास्ते इस उपा का यूज करोगे इस उपा करोगे तो बिल्कुल भी यह उपा कम नहीं करेगा मैं इस दे बारे थानू तो पहले ही दस रही हाँ उपा बिल्कुल निष्फल हो जाएगा यह उपा सिर्फ उथे काम करेगा जिथे जो बंदा मतलब ਸੱਚਾ ਬੰਦਾ ਹੈ ਪਰ ਸਾਹਮਣੇ ਵਾਲਾ ਉਸ ਦੇ ਨਾਲ ਗਲਤ ਕਰ ਰਿਹਾ ਹੈ ਆਪਣੇ ਪਾਵਰ ਦੇ ਕਾਰਨ ਆਪਣੀ ਜਾਨ ਪਹਿਚਾਨ ਦੀ ਉੱਚੀ ਉਦੀ ਜਾਨ ਪਹਿਚਾਨ ਹੈ ਉਹ ਉਹਦਾ ਦਬਦਬਾ ਪਾ ਕੇ ਉਸ ਇਨਸਾਨ ਦੇ ਨਾਲ ਗਲਤ ਕਰ ਰਿਹਾ ਹੈ ਉੱਥੇ ਤੁਸੀਂ ਇਸ ਉਪਾਰ ਨੂੰ ਯੂਜ਼ ਕਰ ਸਕਦੇ ਹੋ ਇਸ ਉਪਾਰ ਨੂੰ ਕਰ ਸਕਦੇ ਹੋ नाल नाली कभी इस तरह होंगे है कि जिथे तुसी जॉब करते हो उधर का जरा ऑफिसर जोड़ा बॉस होंगे है बहुत ही ज्यादा इरिटेटिंग होंगे है बिना मतलब की गलते तुसी अच्छा भी काम कर रहे हो फिर भी तेरे उते गुस्सा करता रहा है उत्थ भी ऐ उपाय बहुत कम आएगा इसत तो अलावा जो लेडीज़ हैं जो औरत ਕਈ ਵਾਰ ਬਹੁਤ ਦੁਖੀ ਹੁੰਦੀਆਂ ਹਨ ਕਿ ਉਹਨਾਂ ਦਾ ਜੋ ਹਸਬੰਡ ਹੈ ਗਲਤ ਸੰਗਤ ਵਿੱਚ ਪੈ ਕੇ ਉਹਨਾਂ ਦੀ ਬਿਲਕੁਲ ਵੀ ਗਲ ਗਲ ਮੰਨਣ ਵਾਸਤੇ ਤਿਆਰੀ ਨਹੀਂ ਹੁੰਦਾ ਪਿਆਰ ਨਾਲ ਬਹੁਤ ਸਮਝਾ ਕੇ ਕੋਸ਼ਿਸ਼ ਕਰ ਲੈਂਦੇ ਹਨ ਪਰ ਫਿਰ ਵੀ ਉਹ ਨਹੀਂ ਮੰਨਦਾ ਤਾਂ ਉੱਥੇ ਵੀ ਇਹ ਉਪਾਅ ਕੰਮ ਕਰੇਗਾ ਸੇਮ ਜੈਂਸੇਨੈਲ ਵੀ ਹੈ ਕਿ ਜੇਕਰ ਉਹਨਾਂ ਦੀ ਕਿਸੇ ਵੀ ਆਪਣੀ ਗਰਲਫ੍ਰੈਂਡ ਹੋਵੇ ਜਾਂ ਪਤੀ ਪਤਨੀ ਹੋਵੇ ਹੈਨਾ ਉਹਨਾਂ ਦੀ ਗੱਲ ਨਹੀਂ ਮੰਨ ਰਹੀ ਹੈ ਆਪਣੀ ਮਨਮਰਜ਼ੀ ਕਰ ਰਹੀ ਹੈ ਕੁਝ ਵੀ ਗਲਤ ਉੱਥੇ ਵੀ ਇਹ ਉਪਾਅ ਬਹੁਤ ਹੀ ਕੰਮ ਕਰੇਗਾ ਹੁਣ ਦੱਸ ਦੰਨੀਆਂ ਕਿ ਇਸ ਉਪਾਅ ਨੂੰ ਤੁਸੀਂ ਕਰਨਾ ਕਿਵੇਂ ਹੈ ਦੇਖੋ ਜਦੋਂ ਵੀ ਤੁਸੀਂ ਕੋਈ ਵੀ ਜਿਹੜਾ ਕੰਮ ਕਰਨ ਜਾ ਰਹੇ ਹੋ ਬਾਤ ਹੈ ਨਾ ਜਿੱਥੇ ਤੁਸੀਂ ਮਤਲਬ ਸੋਚਿਆ ਹੈ ਕਿ ਉਸ ਬੰਦੇ ਨੇ ਮੈਨੂੰ ਪਰੇਸ਼ਾਨ ਕੀਤਾ ਹੈ ਤੇ ਉਸ ਦੇ ਉੱਪਰ ਮੈਂ ਇਹ ਉਪਾਅ ਕਰਨਾ ਹੈ ਤਾਂ ਤੁਸੀਂ ਜਾਣ ਤੋਂ ਪਹਿਲੇ ਘਰ ਵਿੱਚ ਇਹ ਉਪਾਅ ਕਰਕੇ ਜਾਣਾ ਹੈ ਠੀਕ ਹੈ ਦੋ ਲੌਂਗ ਆਪਣੇ ਮੂੰਹ ਵਿੱਚ ਰੱਖਣੇ ਹਨ ਤੇ ਜਿਹੜੇ ਬੰਦੇ ਨੂੰ ਤੁਸੀਂ ਆਪਣਾ ਗੁਲਾਮ ਜਾਂ ਕਹਿ ਸਕਦੇ ਆ ਕਿ ਆਪਣੀ ਗੱਲ ਮੰਨਵਾਣਾ ਚਾਹੁੰਦੇ ਹੋ ਤੇ ਤੁਸੀਂ ਉਸ ਬੰਦੇ ਦਾ ਹਾਰਾ ਵਾਲੀ ਅੱਖਾਂ ਬੰਦ ਕਰਕੇ ਆਪਣੇ ਮਨ ਵਿੱਚ ਉਸ ਦਾ ਨਾਮ ਲੈਣਾ ਹੈ ਠੀਕ ਹੈ ਮਨ ਵਿੱਚ ਉਸ ਦਾ ਨਾਮ ਲੈਣਾ ਹੈ ਉਸ ਤੋਂ ਬਾਅਦ ਉਹ ਜਿਹੜੀ ਲੌਂਗ ਹਨ ਜਿਹੜੇ ਤਾਂ ਮਨੁੱਖ ਉਸ ਲੌਂਗ ਨੂੰ ਨਿਗਲ ਸਕਦੇ ਹਨ ਜਾਂ ਚਬਾ ਕੇ ਨਿਕਲ ਸਕਦੇ ਹਨ ਤਾਂ ਥਿਸ ਇਜ਼ ਦਾ ਵੈਰੀ ਬੈਸਟ ਹੋ ਜਾਏਗਾ ਬਟ ਕਈ ਨਹੀਂ ਖਾ ਪਾਨਗੇ ਤਾਂ ਉਹ ਕੀ ਕਰਨ ਉਹ ਲੌਂਗ ਬਾਰ ਕੱਢ ਕੇ ਇਸ ਨੂੰ ਕਿਧਰੇ ਵੀ ਮਿੱਟੀ ਵਿੱਚ ਜਾ ਕੇ ਦਬਾ ਦੇਣ ਠੀਕ ਹੈ ਜਾਂ ਜਲ ਪਰਵਾਵੀ ਕਰ ਸਕਦੇ ਹੋ ਜੇਕਰ ਕੋਈ ਬਾਅਦ ਕੋਈ ਮਨੁੱਖ ਰੰਦਾ ਹੈ ਜਿਸ ਨੂੰ ਤੁਸੀਂ ਉਹਦੇ ਉੱਤੇ ਉਪਾਹ ਕਰਨਾ ਹੈ ਤਾਂ ਵੀ ਤੁਸੀਂ ਇਹ ਉਪਾਹ ਕਰ ਸਕਦੇ ਹੋ ਪਰ ਤੇ ਇਸ उपाधि ਇੱਕ ਗੱਲ ਧਿਆਨ ਰੱਖਣਾ ਕਿ ਇਹ ਉਪਾ ਸਿਰਫ ਔਰ ਸਿਰਫ ਇੱਕ ਮਨੁੱਖ ਤੇ ਹੀ ਕਰ ਸਕਦੇ ਹੋ ਐ ਨਹੀਂ ਹੈ ਕਿ ਤੁਸੀਂ 10 ਮਨੁੱਖਾਂ ਦਾ ਨਾਮ ਲੈ ਲਓ ਕਿ ਮੈਂ ਇਹਨੂੰ ਵੀ ਆਪਣੇ ਕਾਬੂ ਚ ਕਰਨਾ ਉਹਨੂੰ ਵੀ ਕਾਬੂ ਕਰਨਾ ਨਹੀਂ ਇੱਕ ਵੇਲੇ ਤੁਸੀਂ ਇੱਕ ਹੀ ਮਨੁੱਖ ਨੂੰ ਦੇ ਉੱਤੇ ਇਹ ਉਪਾ ਕਰ ਸਕਦੇ ਹੋ ਇਕੇ ਐ ਜਦੋਂ ਤੁਸੀਂ ਕਰ ਲਿਆ ਲੌਂਗ ਚਬਾ ਲੇ ਜਾਂ ਤੁਸੀਂ ਬਾਹਰ ਕਰਤੇ ਮਿੱਟੀ ਚ ਦਬਾਤੇ ਫਿਰ ਉਸ ਤੋਂ ਬਾਅਦ ਤੁਸੀਂ ਘਰ ਤੋਂ ਬਾਹਰ ਨਿਕਲਣਾ ਹੈ ਤੇ ਘਰ ਤੋਂ ਬਾਹਰ ਨਿਕਲਦਿਆਂ ਨਿਕਲਦਿਆਂ ਉਸ ਬੰਦੇ ਤੱਕ ਪਹੁੰਚਦਿਆਂ ਪਹੁੰਚਦਿਆਂ ਤੁਸੀਂ ਇਸ ਲਾਈਨ ਦਾ ਇਸ ਸ਼ਬਦ ਦਾ ਜਾਪ ਕਰਨਾ ਹੈ ਸਿਰਫ ਇੱਕ ਲਾਈਨ ਹੈ ਉਹ ਹੈ ਫਾਹੇ ਕਾਟੇ ਮਿਟੇ ਗਵਨ ਫਤਿਹ ਪਈ ਮਨ ਜੀਤ ਫਿਰ ਤੋਂ ਦੁਹਰਾਦਣੀ ਹਾਂ ਵਾਹੀ ਕਾਟੇ ਮਿਟੇ ਗਵਨ ਫਤੇ ਪਈ ਮਨਜੀਤ ਪੂਰੇ ਰਸਤੇ ਤੁਸੀਂ ਇਸ ਤੁਕ ਦਾ ਜਾਪ ਕਰਦੇ ਜਾਣਾ ਹੈ ਕਰਦੇ ਜਾਣਾ ਹੈ ਤੁਸੀਂ ਦੇਖੋਗੇ ਕਿ ਬਹੁਤ ਹੀ ਜਲਦੀ ਇਸ ਦਾ ਰਿਜ਼ਲਟ ਮਿਲੇਗਾ ਜੇਕਰ ਤੁਸੀਂ ਕੋਈ ਕੇਸ ਜਿੱਤਣਾ ਚਾਹੁੰਦੇ ਹੋ ਉੱਥੇ ਵੀ ਇਹ ਉਪਾਅ ਬਹੁਤ ਕੰਮ ਕਰਦਾ ਹੈ ਜੀ ਤੇ ਜਦੋਂ ਤੁਸੀਂ ਫਿਰ ਤੋਂ ਉਸ ਮਨੁੱਖ ਨੂੰ ਮਿਲਣ ਜਾਣਾ ਹੈ ਤਾਂ ਦੁਬਾਰਾ ਇਹ ਉਪਾਅ ਨੂੰ ਰਿਪੀਟ ਕਰ ਸਕਦੇ ਹੋ ਮਤਲਬ ਕਾਰਤੋਂ ਨਿਕਲਣ ਤੋਂ ਪਹਿਲੇ ਲੌਂਗ ਉਪਾਅ ਕਰਨਾ ਹੈ ਤੇ ਰਸਤੇ ਵਿੱਚ ਇਸ ਤੁਕ ਦਾ ਜਾਪ ਕਰਦੇ ਜਾਣਾ ਹੈ ਬਹੁਤ ਹੀ ਇਫੈਕਟਿਵ ਰਿਜ਼ਲਟ ਮਿਲੇਗਾ 100% ਮਿਲੇਗਾ ਇਕਦਮ ਤੁਸੀਂ ਮੈਨੂੰ ਕਮੈਂਟ ਕਰਕੇ ਮੈਂ ਲਿਖ ਕੇ ਦਨਿਆ ਕੀ ਤੁਸੀਂ ਦੱਸੋਗੇ ਕਿ ਜੋ ਤੁਸੀਂ ਕਿਐਸੀ ਸਾਡਾ ਬੌਸ ਚੇਂਜ ਹੋ ਗਿਆ ਯਸ ਅਸੀਂ ਜੋ ਗੱਲ ਮੰਵਾਣਾ ਚਾਹੁੰਦੇ ਸੀ ਸਹੀ ਪਰ ਤੋਂ ਕਰਨੀ ਹੈ ਇਸ ਉਪਾਦੀ ਨਹੀਂ ਤਾਂ ਉਪਾ ਟੋਟਲੀ નિષ્ਫਲ ਹੈ ਜੀ ਇਹ ਉਪਾ ਤੁਹਾਡੇ ਵਾਸਤੇ ਕੋਈ ਉਪਾ ਨਹੀਂ ਰਹਿ ਜਾਏਗਾ ਸੋ ਅੱਜ ਦਾ ਸੀ ਇਹ ਉਪਾ ਤੇ ਜਾਣਕਾਰੀ ਵਧੀਆ ਲੱਗਿਆ ਹੈ ਤਾਂ ਲਾਈਕ ਕਰ ਦਿਓ ਜੀ ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਓ ਜੀ ਜਿਹੜੇ ਲੋਕ ਕੀ ਮੇਰੇ ਚੈਨਲ ਤੇ ਨਵੇਂ ਆਏ ਹਨ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੈਨੂੰ ਇਜਾਜ਼ਤ ਦਿਓ ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਉੱਤਰ دیا ਜਾ ਹੱਲ ਲੈ ਕੇ